ਸੋਸ਼ਲ ਮੀਡੀਆ ਤੇ ਇਹ ਵਾਲੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਧਰਤੀ ਦੇ ਵਿੱਚੋਂ ਅਥਾਹ ਪਾਣੀ ਨਿਕਲ ਰਿਹਾ ਹੈ, ਆਪਣੇ ਆਪ ਹੀ ਪਾਣੀ ਨਿਕਲ ਰਿਹਾ ਹੈ। ਤਾਂ ਦੋਸਤੋ, ਕੁਝ ਲੋਕ ਇਹਦੇ ਬਾਰੇ ਕਹਿ ਰਹੇ ਨੇ ਕਿ ਇਹ A I generated video ਹੈ, A I ਦੁਆਰਾ ਬਣਾਈ ਗਈ ਹੈ, ਇਹਦੇ ਵਿੱਚ ਸੱਚਾਈ ਕੁਝ ਵੀ ਨਹੀਂ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜੈਸਲਮੇਰ ਦੇ ਜਿਹੜਾ mohangarh ਕਸਬੇ ਦੀ ਵੀਡੀਓ ਹੈ, ਰਾਜਸਥਾਨ ਦੀ ਵੀਡੀਓ ਹੈ, ਜਿਹਦੇ ਵਿੱਚ ਕੁਝ ਲੋਕਾਂ ਵੱਲੋਂ ਆਪਣੇ ਜਿਹੜਾ ਖੇਤ ਦੇ ਵਿੱਚ ਬੋਰਵੈਲ ਲਗਾਇਆ ਜਾ ਰਿਹਾ ਸੀ ਪਾਣੀ ਦੇ ਲਈ ਅਤੇ ਦੋਸਤੋ, ਅਚਾਨਕ ਹੀ ਦੇਖਦੇ ਹੀ ਦੇਖਦੇ ਥੱਲੋਂ ਜ਼ਮੀਨ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਅਤੇ ਆਪਣੇ ਆਪ ਹੀ ਉਹ ਧਾਰ ਵੱਧਦੀ ਜਾਂਦੀ ਹੈ ਅਤੇ ਅਥਾਹ ਪਾਣੀ ਹੈ ਜਿਹੜਾ ਧਰਤੀ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਅਤੇ ਦੋਸਤੋ, ਦੇਖਦੇ ਹੀ ਦੇਖਦੇ ਜਿਹੜਾ ਬੋਰਵੈਲ ਦਾ ਸਮਾਨ ਸੀ ਸਾਰਾ ਧਰਤੀ ਦੇ ਵਿੱਚ ਸਮਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਟਰੱਕ ਦੇ ਮਗਰ ਮਸ਼ੀਨ ਲੱਗੀ ਹੋਈ ਸੀ, ਇਹ ਮਸ਼ੀਨ ਵੀ ਜਿਹੜੀ ਧਰਤੀ ਦੇ ਵਿੱਚ ਧਸਣ ਸ਼ੁਰੂ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਦੇਖਦੇ ਹੀ ਦੇਖਦੇ ਦੋਸਤੋ ਸਾਰਾ ਕੁਝ ਹੀ ਧਰਤੀ ਦੇ ਵਿੱਚ ਸਮਾ ਜਾਂਦਾ ਹੈ ਅਤੇ ਇਹ ਜਿਹੜਾ ਅ, ਟਰੱਕ ਨੂੰ ਕੱਢਣ ਦਾ, ਮਸ਼ੀਨ ਨੂੰ ਕੱਢਣ ਦਾ ਜਿਹੜਾ ਇਹਨਾਂ ਦਾ ਉਪਰਾਲਾ ਸੀ ਉਹ ਇੱਥੇ ਹੀ ਰਹਿ ਜਾਂਦਾ ਹੈ। ਅਤੇ ਦੋਸਤੋ, ਹੁਣ ਤੱਕ ਪ੍ਰਸ਼ਾਸਨ ਵੱਲੋਂ ਨੇੜੇ ਤੇੜੇ ਦਾ ਏਰੀਆ ਵੀ ਖਾਲੀ ਕਰਵਾ ਦਿੱਤਾ ਗਿਆ ਹੈ ਅਤੇ ਜਿਹੜੇ ਘਰ ਦੇ ਵਿੱਚ ਲੋਕ ਨੇੜੇ ਵਾਲੇ ਘਰ ਦੇ ਵਿੱਚ ਰਹਿ ਰਹੇ ਸੀ, ਇਹ ਘਰ ਵੀ ਖਾਲੀ ਕਰਵਾ ਲਿਆ ਹੈ, ਕਿਉਂਕਿ ਪਾਣੀ ਹੈ ਜਿਹੜਾ ਲਗਾਤਾਰ ਹੀ ਬਾਹਰ ਨਿਕਲ ਰਿਹਾ ਹੈ ਧਰਤੀ ਦੇ ਵਿੱਚੋਂ ਆਪਣੇ ਆਪ ਅਤੇ ਰੁਕਣ ਦਾ ਨਾਮ ਨਹੀਂ ਲੈ ਰਿਹਾ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਰਾਜਸਥਾਨ ਦੇ ਵਿੱਚੋਂ ਆਉਂਦੀਆਂ ਹੀ ਰਹਿੰਦੀਆਂ ਨੇ। ਕੁਝ ਸਮਾਂ ਪਹਿਲਾਂ ਆਪਾਂ ਨੇ ਇੱਕ ਜਿਹੜੀ ਧਰਤੀ ਧੱਸੀ ਸੀ ਦੋ ਢਾਈ ਵਿੱਘੇ ਬੀਕਾਨੇਰ ਦੇ ਵਿੱਚ, ਉਹ ਵੀਡੀਓ ਕਵਰ ਕੀਤੀ ਸੀ ਅਤੇ ਉਹ ਵੀ ਅਚਾਨਕ ਹੀ ਜਿਹੜੀ ਧਰਤੀ ਹੈ ਜ਼ਮੀਨ ਦੇ ਵਿੱਚ ਥੱਲੇ ਧੱਸ ਗਈ ਸੀ। ਅਤੇ ਉਸ ਤੋਂ ਬਾਅਦ ਹੁਣ ਇਹ ਵਾਲਾ ਜਿਹੜਾ ਅ, ਵੱਡਾ ਇੱਕ ਇੱਕ ਵੱਡੀ ਘਟਨਾ ਇੱਕ ਸਾਹਮਣੇ ਆਈ ਹੈ, ਜਿਹੜੀ ਰਾਜਸਥਾਨ ਦੇ ਜੈਸਲਮੇਰ ਜ਼ਿਲ੍ਹੇ ਦੇ mohangarh ਕਸਬੇ ਦੀ ਹੈ, ਜਿਹਦੇ ਵਿੱਚ ਆਪਣੇ ਆਪ ਹੀ ਪਾਣੀ ਨਿਕਲ ਰਿਹਾ ਅਤੇ ਬ- ਪਾਣੀ ਹੈ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਅਤੇ ਪ੍ਰਸ਼ਾਸਨ ਨੇ ਪੂਰਾ ਏਰੀਆ ਵੀ ਖਾਲੀ ਕਰਵਾ ਲਿਆ ਗਿਆ ਹੈ ਅਤੇ ਜਲਦੀ ਹੀ ਅਪਡੇਟ ਲੈ ਕੇ ਆਵਾਂਗੇ ਕਿ ਆਖਰ ਅਜਿਹਾ ਕੀ ਹੋਇਆ ਕਿ ਕਿਉਂ ਪਾਣੀ ਨੀਚੇ ਤੋਂ ਅ, ਜਿਹੜਾ ਨਿਕਲ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਦੇ ਨਾਲ ਬਣੇ ਰਹੋ।